ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਲਗਭਗ ਦੋ ਵੱਜ ਗਏ ਅੱਜ ਦੇ, ਤੇ ਤੁਹਾਡੇ ਨਾਲ ਆਪਾਂ ਸਰ੍ਹੋਂ ਦੀ ਰੌਣੀ ਲੱਗੀ ਤੇ ਉਹ ਵੀਡੀਓ ਸਾਂਝੀ ਕਰਦੇ ਹਾਂ ਖਾਦ ਬਾਰੇ, ਕਿ ਖਾਦ ਆਪਾਂ ਕਿਵੇਂ ਪਾਉਂਦੇ ਹਾਂ, ਸੁਪਰ ਕਿਵੇਂ ਬੀਜਦੇ ਹਾਂ ਕਿ ਛਿੱਟਾ ਦਿੰਦੇ ਹਾਂ ਕਿ ਕਿਵੇਂ, ਉਹ ਜਾਣਕਾਰੀ ਸਾਂਝੀ ਕਰਦੇ ਹਾਂ। ਪਿੰਡ ਛੀ ਐਫ ਏ ਰੜੇਵਾਲਾ ਤੋਂ ਬੋਲ ਰਿਹਾ। ਤੇ ਤੁਸੀਂ ਦੇਖੋ, ਅਸੀਂ ਜੀ ਸੁਪਰ ਖਾਦ ਕਿੱਲੇ ਦਾ ਗੱਟਾ ਤੇ ਮਾਈਕੋ ਰਾਜਾ ਦੋ ਢਾਈ ਕਿਲੋ ਬਿਜਾਈ ਕਰਦੇ ਹਾਂ। ਜਿਹੜੀ ਆਪਣੀ ਕਣਕ ਵਾਲੀ ਮਸ਼ੀਨ ਨਹੀਂ ਹੁੰਦੀ ਸਾਰੇ ਓੜਿਆਂ ਵਾਲੀ, ਸਰ੍ਹੋਂ ਵਾਲੀ ਸਾਡੇ ਕੋਲ ਤਵਿਆਂ ਵਾਲੀ ਮਸ਼ੀਨ ਹੈ ਦੂਜੀ। ਵੈਸੇ ਤਾਂ ਅੱਗੇ ਉਹਦੇ ਵੀ ਟਿੰਡਾਂ ਲੱਗੀਆਂ, ਉਹਦੇ ਨਾਲ ਵੀ ਸਰ੍ਹੋਂ ਬੀਜੀ ਰੇਹ ਬੀਜੀ ਜਾਂਦੀ ਅੱਡੋ ਅੱਡੀ ਮਸ਼ੀਨ ਹੈ ਤੇ, ਪਰ ਆਪਾਂ ਉਹਦੇ ਨਾਲ ਇਕੱਲੀ ਸਰ੍ਹੋਂ ਹੀ ਬੀਜਦੇ ਹਾਂ, ਸਾਢੇ ਤਿੰਨ ਸੌ ਗ੍ਰਾਮ ਬੀਜ ਪਾ ਕੇ ਲਗਭਗ, ਤੇ ਉਹ ਖਾਦ ਤੋਂ ਅੱਡ ਬੀਜਦੇ ਹਾਂ ਜਦੋਂ ਆਪਣਾ ਤਿੰਨ ਸੌ ਨਾਲ ਹੀ ਸਰ ਜਾਂਦਾ ਕਿੱਲੇ, ਇੱਕ ਪੈਕਟ ਨਾਲ ਤਿੰਨ ਕਿੱਲੇ ਬੀਜੇ ਜਾਂਦੇ, ਬਹੁਤ ਵਧੀਆ ਬੀਜ ਦੀ ਬੱਚਤ ਹੋ ਜਾਂਦੀ ਹੈ। ਨਹੀਂ ਫਿਰ ਇਹ ਆਪਾਂ ਬੀਜ ਰਲਾ ਕੇ ਬੀਜਦੇ ਹਾਂ ਸਰ੍ਹੋਂ ਨਾਲ ਤੇ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਪੈਂਦਾ, ਕਿਉਂਕਿ ਕਈ ਵਾਰੀ ਦਾਣਾ ਦੂਣਾ ਦਾਗੀ ਹੋ ਜਾਂਦਾ ਜਾਂ ਕਿਵੇਂ ਨਾ ਕਿਵੇਂ ਕਾਰਨ ਰੇਹ ਨਾਲ ਲੱਗ ਜਾਂਦਾ, ਉਹ ਖਰਾਬ ਹੋ ਜਾਂਦਾ, ਉੱਗਰਦਾ ਨਹੀਂ ਦਾਣਾ। ਤੇ ਇਹ ਆਪਾਂ ਕਣਕ ਵਾਲੀ ਮਸ਼ੀਨ ਹੁੰਦੀ ਆ ਆਪਣੀ ਸਾਰੇ ਓੜਿਆਂ ਵਾਲੀ ਜਿਹੜੀ, ਉਹਦੇ ਨਾਲ ਖਾਦ ਬੀਜਦੇ ਹਾਂ ਜੀ ਸਾਰੀ। ਇਹਦੇ ਨਾਲ ਇੱਕ ਤਾਂ ਵਧੀਆ ਥੱਲੇ ਬੂਟੇ ਦੀ ਜੜ ਤਾਈਂ ਜਾਂਦੀ ਹੈ ਰੇਹ, ਖਾਦ ਉੱਤੇ ਨਹੀਂ ਰਹਿੰਦੀ। ਕਈ ਛਿੱਟਾ ਮਾਰਦੇ ਜਦੋਂ ਉੱਤੇ ਰਹਿ ਜਾਂਦੀ ਖਾਦ, ਉਹ ਫਿਰ ਥੱਲੇ ਹੌਲੀ ਹੌਲੀ ਅਸਰ ਕਰਦੀ। ਇਹਦੇ ਨਾਲ ਧਰਤੀ ਦੇ ਵਿੱਚ ਗਈ ਪੌਣੇ ਫੁੱਟ 'ਤੇ, ਜਿੱਥੋਂ ਜੜ ਨੂੰ ਸਿੱਧਾ ਅਸਰ ਆਉਣਾ। ਇੱਕ ਇਹ ਮੈਂ ਤੁਹਾਨੂੰ ਜਾਣਕਾਰੀ ਸਾਂਝੀ ਕਰਦਾ, ਇਹ ਮਸ਼ੀਨ ਨਾਲ ਕਿਉਂ ਬੀਜਦੇ ਹਾਂ। ਆਪਣੇ ਹਲ ਹੁੰਦੇ ਆ ਕਲਟੀਵੇਟਰ, ਉਹ ਥੋੜ੍ਹੇ ਲੱਗਦੇ ਆ ਜੀ, ਅਤੇ ਮਸ਼ੀਨ ਬਹੁਤ ਡੂੰਘੀ ਲੱਗ ਜਾਂਦੀ ਹੈ। ਮੰਨ ਲਓ ਕਿ ਫੁੱਲ ਤੁਸੀਂ ਆਹ ਵੇਖੋ ਕਿੰਨੀ ਕਿੰਨੀ ਲੱਗਦੀ ਹੈ, ਚੈੱਕ ਕਰੋ। ਬਹੁਤ ਜ਼ਿਆਦਾ ਮਸ਼ੀਨ ਦਾ ਮੈਂ ਤਜਰਬਾ ਕੀਤਾ ਕਿ ਕੀਤਾ ਕਿ ਕਲਟੀਵੇਟਰ ਘੱਟ ਲੱਗਦੇ ਆ, ਮਸ਼ੀਨ ਜ਼ਿਆਦਾ ਲੱਗਦੀ ਹੈ, ਨਾਲੇ ਜਗ੍ਹਾ ਜ਼ਿਆਦਾ ਜਾਂਦੀ ਹੈ, ਪੰਦਰਾਂ ਪੋਰੀ ਹੈ। ਬਾਕੀ ਲੱਗ ਇਹਦੇ ਨਾਲ ਬਿਜਾਈ ਕਰਦੇ ਹਾਂ ਜਦੋਂ ਵਾਹਣ ਬਹੁਤ ਵਧੀਆ ਬਣਦਾ। ਇਹ ਰੌਣੀ ਲੱਗੀ ਸੀ ਪਹਿਲਾਂ ਆਪਾਂ ਦੂਰ ਕਲਟੀਵੇਟਰਾਂ ਦੀ ਲਾ ਕੇ ਰੱਖਤੀ ਸੀ। ਉਹ ਤੋਂ ਬਾਅਦ ਕੁਛ ਦਿਨ ਪਹਿਲਾਂ ਤਿੰਨ ਚਾਰ ਦਿਨ ਮੀਂਹ ਪੈ ਗਿਆ ਤੇ ਇਹਦੇ ਨਾਲ ਗੰਦ ਗੱਪਾ ਸਾਰਾ ਉੱਗਰਿਆ, ਜਿਹੜੀ ਮੂੰਗੀ ਸੀ ਉਹ ਸਾਰੀ ਉੱਗਰਿਆ ਹੀ ਵਾਹਣ 'ਚ, ਬਾਥੂ ਬੂਥੂ ਵੀ ਉੱਗਰਿਆ ਹੁੰਦਾ। ਤੇ ਉਹ ਵਿੱਚ ਡੂਢ ਕੁ ਕਿੱਲਾ ਤਜਰਬੇ ਤੌਰ 'ਤੇ ਗਿੱਲ ਆਈ ਬੀਜ ਰਹੇ ਹਾਂ ਆਪਾਂ। ਦੀਂਹਦਾ ਹੀ ਹੋਣਾ ਤੁਹਾਨੂੰ ਅੱਡ ਟੋਟਾ, ਵੇਖੋ ਉਹ ਥੋੜ੍ਹਾ ਜਿਹਾ ਸੁੱਕਾ, ਉਹ ਵੀ ਪਹਿਲਾਂ ਵਾਹ ਕੇ ਸੁਹਾਗਾ ਮਾਰਤਾ ਸੀ।
ਅਤੇ ਥੋੜ੍ਹਾ ਜਿਹਾ ਖੁਸ਼ਕ ਨਾਲੇ ਪਤਾ ਲੱਗ ਜੂ ਆਪਾਂ ਨੂੰ। ਤਜਰਬਾ ਐਕਸਪੈਰੀਮੈਂਟ ਜ਼ਰੂਰ ਕਰਨਾ ਚਾਹੀਦਾ। ਆਪਣਾ ਤਾਂ ਹੈਗਾ ਹੀ ਤਜਰਬਾ ਕਿ ਸਰ੍ਹੋਂ ਬਹੁਤ ਵਧੀਆ ਉੱਗਰਦੀ ਹੈ, ਕੋਈ ਇੰਨਾ ਗਿੱਲ ਵਾਲੀ ਚੀਜ਼ ਨਹੀਂ ਭਾਲਦੀ। ਮੀਂਹ ਬਹੁਤ ਪਿਆ ਥੱਲੇ ਤਾਂ ਐਤਕੀ ਕੋਈ ਕਮੀ ਨਹੀਂ ਪਾਣੀ ਦੀ, ਬਹੁਤ ਪਾਣੀ ਆ। ਅਤੇ ਆਹ ਰੌਣੀ ਲੱਗੀ ਸੀ ਉੱਧਰ, ਅੱਜ ਦਾ ਬੀਜੀ ਜਾਂਦੇ ਹਾਂ ਸਰ੍ਹੋਂ ਤਾਂ ਦੂਜੇ ਖੇਤ, ਇਹ ਪਿੰਡ ਆ ਖੇਤ ਆਪਣਾ। ਅਤੇ ਮੇਰਾ ਮੈਂ ਆਹੀ ਜਾਣਕਾਰੀ ਸਾਂਝੀ ਕਰਦਾ, ਤੁਸੀਂ ਇੱਕ ਵਾਰੀ ਜ਼ਰੂਰ ਤਜਰਬਾ ਕਰਕੇ ਵੇਖੋ ਕਿ ਰੇਹ ਐਂ ਕਣਕ ਦੀ ਮਸ਼ੀਨ ਹੁੰਦੀ ਜਿਹੜੀ ਸਾਰੇ ਪੂਰਾਂ ਦੀ ਸੁਪਰ ਹੀ ਇਕੱਲੀ ਅਤੇ ਮਾਈਕੋ ਰਾਜਾ, ਜ਼ਰੂਰ ਬੀਜ ਕੇ ਵੇਖਿਓ, ਫੇਰ ਵੇਖਿਓ ਸਰ੍ਹੋਂ ਦੇ ਰੰਗ। ਉੱਤੋਂ ਇਹਦੇ ਨਾਲ ਯੂਰੀਆ ਵੀ ਨਹੀਂ ਪਾਉਣੀ ਪੈਂਦੀ ਸਰ੍ਹੋਂ ਪੁਰਾਣਾ ਆਪਣੇ, ਕੋਈ ਲੋੜ ਨਹੀਂ ਯੂਰੀਆ ਦੀ, ਆਪਾਂ ਨਹੀਂ ਪਾਉਂਦੇ ਹੁੰਦੇ ਯੂਰੀਆ ਸਰ੍ਹੋਂ 'ਚ। ਇਹ ਪਾਈ ਤਾਂ ਪੰਜ ਸੱਤ ਕਿੱਲੋ ਬਸ, ਅਤੇ ਸਲਫਰ ਪਾਤੀ ਇਹ 'ਚ ਤਿੰਨ ਕਿੱਲੋ, ਨੱਬੇ ਪਰਸੈਂਟ ਅਸੀਂ ਫੰਗੀਸਾਈਡ ਆਈ ਪਾਈ ਹੈ ਜੀ ਐਤਕੀ। ਅਤੇ ਅੱਗੇ ਦੂਜੀ ਸਿੱਧੀ ਪਾਉਂਦੇ ਹੁੰਦੇ ਨੱਬੇ ਪਰਸੈਂਟ, ਐਤਕੀ ਫੰਗੀਸਾਈਡ ਆਈ ਪਾਈ ਹੈ, ਡਬਲਯੂ ਜੀ ਆਉਂਦੀ ਹੈ ਜਿਹੜੀ, ਉਹਦਾ ਛਿੱਟਾ ਦਿੱਤਾ ਪਾਊਡਰ ਦਾ। ਅਤੇ ਬਾਕੀ ਮਸ਼ੀਨ ਦਾ ਫਰਕ ਤੁਹਾਨੂੰ ਅੱਗੇ ਵੀ ਜਦੋਂ ਆਪਣੀ ਸਰ੍ਹੋਂ ਬਿਜਾਈ ਕਰਾਂਗੇ ਉਦੋਂ ਦਿਖਾਵਾਂਗੇ, ਜਦੋਂ ਵੱਡੀ ਹੋ ਗਈ ਚੱਲੀ ਉਦੋਂ ਵੀ ਦਿਖਾਵਾਂਗੇ ਕਿ ਉੱਥੇ ਆਪਾਂ ਅੱਡ ਬੀਜਾਂਗੇ ਕੈਰਾ ਇੱਕ ਉਸ ਖੇਤ ਬੀਜਿਆ, ਮੰਨ ਲਓ ਕਿ ਕਿਹੜੀ ਦਾ ਤੁਹਾਨੂੰ ਫਰਕ ਦਿਖਾਵਾਂਗੇ ਕਿ ਆ ਜਿਵੇਂ ਇਹਦੇ 'ਚ ਸਰ੍ਹੋਂ ਦੀ ਖਾਦ ਦੀ ਬਿਜਾਈ ਕੀਤੀ ਸੀ ਆਪਾਂ ਅਤੇ ਆਹ ਸਿੱਧੀ ਛਿੱਟਾ ਦੇ ਕੇ ਮੰਨ ਲਾ ਬੀਜੀ ਸੀ, ਬਹੁਤ ਜ਼ਿਆਦਾ ਅੰਤਰ ਰਹੂਗਾ ਜੀ। ਕਿਉਂਕਿ ਇੱਕ ਤਾਂ ਖਾਦ ਬਾਹਰ ਨਹੀਂ ਆਉਂਦੀ ਜਦੋਂ ਧਰਤੀ ਦੇ ਵਿੱਚ ਸਾਰੀ ਬਹੁਤ ਅਸਰ ਅੱਧੀ ਰੇਹ ਨਾਲ ਸਰ ਜਾਂਦਾ, ਯੂਰੀਆ ਨਹੀਂ ਪਾਉਣੀ ਪੈਂਦੀ, ਆਹ ਚੀਜ਼ ਹੈ। ਅਤੇ ਬੂਟੇ ਦੀ ਜੜ੍ਹ ਨੂੰ ਹੀ ਚਾਹੀਦੀ ਹੁੰਦੀ ਅਤੇ ਜੜ੍ਹ ਨੂੰ ਲੱਗ ਜਾਂਦੀ ਹੈ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜਾਣਕਾਰੀ ਕਿਵੇਂ ਲੱਗੀ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਚੈਨਲ ਕਰੋ ਸਬਸਕ੍ਰਾਈਬ, ਫੋਲੋ, ਸਪੋਰਟ ਕਰੋ ਜ਼ਰੂਰ ਵੀਰ ਜੀ, ਸਪੋਰਟ ਦੀ ਬਹੁਤ ਲੋੜ ਹੈ ਸਾਰਿਆਂ ਦੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਕਿ ਜਾਣਕਾਰੀ ਕੋਈ ਅੱਗੇ ਵੱਧ ਜੇ ਆਪਣੀ ਤਾਂ ਹੋਰ ਵੀ ਆਪਣਾ ਭਰਾ ਬਿਜਾਈ ਕਰਕੇ ਬੀਜੇ। ਬਾਅਦ 'ਚ ਕਲਟੀਵੇਟਰ ਨਹੀਂ ਮਾਰਨੇ ਹੁਣ, ਸਿੱਧਾ ਇਹ 'ਤੇ ਬਸ ਐਂ ਸੁਹਾਗਾ ਮਾਰ ਦਿਆਂਗੇ ਜੀ ਇੱਕ ਬਸ। ਬਹੁਤ ਵਧੀਆ ਮਸ਼ੀਨ ਨਾਲ ਬਣਦੇ ਆਉਂਦੇ ਆ, ਤੁਸੀਂ ਆਉੜੇ ਦੇਂਦੇ ਹੀ ਹੋਵੋਗੇ, ਨਜ਼ਾਰਾ ਆ ਜਾਂਦਾ, ਵਾਹਣ ਹੀ ਬੜਾ ਵਧੀਆ ਬਣਦਾ। ਮੈਂ ਆਹ ਤਜਰਬਾ ਜੀ ਬਸ ਨਾਲਾ ਤਾਂ ਸਰ੍ਹੋਂ ਸੋਕਾ ਨਹੀਂ ਮਨਾਉਂਦੀ ਇਹਦੇ ਨਾਲ। ਅਤੇ ਤੁਸੀਂ ਬਾਹਲੀ ਨਹੀਂ ਬੀਜਣੀ ਤਾਂ ਥੋੜ੍ਹੇ ਥੋੜ੍ਹੇ ਦੋ ਦੋ ਕਿੱਲੇ ਇੱਕ ਵਾਰੀ ਤਜਰਬਾ ਕਰਕੇ ਵੇਖਿਓ, ਫਿਰ ਦੱਸਿਓ ਜੀ। ਠੀਕ ਹੈ ਜੀ, ਵੀਡੀਓ ਵੇਖਿਓ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਜਾਣਕਾਰੀ। ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ ਜੀ। ਸ਼ੇਅਰ, ਲਾਈਕ, ਕਮੈਂਟ ਕਰਨੀ ਹੈ ਜੀ, ਚੈਨਲ ਨੂੰ ਕਰੋ ਫੋਲੋ, ਸਬਸਕ੍ਰਾਈਬ, ਸਪੋਰਟ। ਠੀਕ ਹੈ ਜੀ, ਪਿੰਡ ਰੜੇਵਾਲਾ।